ਮੈਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਹੋ ਰੀਆਂ ਚੋਣਾਂ ਦੇ ਸਬੰਧ ਵਿੱਚ ਵੱਖ-ਵੱਖ ਥਾਵਾਂ ਦੇ ਤੇ ਜਾ ਕੇ ਆਇਆ ਸਾਡੀ ਜਿੰਨੇ ਵੀ ਵਿੰਗ ਨੇ ਪਾਰਟੀ ਦੇ ਉਹ ਸਾਰੇ ਦੇ ਸਾਰੇ ਸਰਗਰਮ ਨੇ ਜਿੰਨੇ ਵੀ ਨੇਤਾ ਨੇ ਉਹ ਸਾਰੇ ਸਰਗਰਮ ਨੇ ਥਾਂ-ਥਾਂ ਦੇ ਉੱਤੇ ਅਸੀਂ ਕੰਮਾਂ ਦੇ ਆਧਾਰ ਦੇ ਉੱਤੇ ਲੋਕਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਵਾਸਤੇ ਵੋਟਾਂ ਮੰਗ ਰਹੇ ਹਾਂ ਸਰਕਾਰ ਨੇ 600 ਯੂਨਿਟ ਬਿਜਲੀ ਜਿਹੜੀ ਦਿੱਤੀ ਸੀ ਉਹ ਅੱਜ ਵੀ ਨਿਰੰਤਰ ਲੋਕਾਂ ਨੂੰ ਜਾਰੀ ਹੈ ਜਿਹਦੇ ਕਰਕੇ ਪੰਜਾਬ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਫਾਇਦਾ ਹੋ ਰਿਹਾ ਹੈ ਪੰਜਾਬ ਦੇ ਸਕੂਲਾਂ ਦੀ ਨਿਹਾਰ ਅਸੀਂ ਬਦਲੀ ਹੈ ਮੁਹੱਲਾ ਕਲੀਨਿਕ ਥਾਂ-ਥਾਂ ਦੇ ਉੱਤੇ ਖੁੱਲੇ ਨੇ ਮੁਹੱਲਾ ਕਲੀਨਿਕ ਦੇ ਵਿੱਚ ਮੁਫਤ ਦਵਾਈਆਂ ਤੇ ਮੁਫਤ ਟੈਸਟ ਜਿਹੜੇ ਉਹ ਕੀਤੇ ਜਾ ਰਹੇ ਨੇ ਇਹਨਾਂ ਦੇ ਆਧਾਰ ਦੇ ਉੱਤੇ ਅਸੀਂ ਪੰਜਾਬ ਦੇ ਲੋਕਾਂ ਤੋਂ ਵੋਟਾਂ ਮੰਗ ਰਹੇ ਹਾਂ ਪੰਜਾਬ ਸਰਕਾਰ ਨੇ 13 ਟੋਲ ਪਲਾਜ਼ੇ ਬੰਦ ਕੀਤੇ ਨੇ ਕਿਸੇ ਰਾਜ ਦੇ ਵਿੱਚ ਇਉਂ ਨਹੀਂ ਹੋਇਆ ਕਿ ਟੋਲ ਪਲਾਜ਼ੇ ਲੱਗੇ ਹੋਏ ਜਿਹੜੇ ਉਹ ਬੰਦ ਹੋ ਜਾਣ ਐਸਐਸਐਫ ਸਰਕਾਰ ਦੀ ਇੱਕ ਪ੍ਰਾਪਤੀ ਹੈ ਸੜਕ ਸੁਰੱਖਿਆ ਫੋਰਸ ਉਹਦੇ ਨਾਲ ਸੜਕਾਂ ਦੇ ਉੱਤੇ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਦੇ ਵਿੱਚ 50 ਫੀਸਦੀ ਜਿਹੜੀ ਆ ਉਹ ਕਮੀ ਆਈ ਹੈ ਇਸ ਤੋਂ ਇਲਾਵਾ ਅਸੀਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ ਨਸ਼ਾ ਇਸ ਵੇਲੇ ਵਿਸ਼ਵ ਵਰਤਾਰਾ ਹੈ ਪਰ ਕਿਸੇ ਜਗ੍ਹਾ ਦੇ ਉੱਤੇ ਇਸ ਤਰੀਕੇ ਦੇ ਨਾਲ ਇਉਂ ਯੋਜਨਾਬੱਧ ਤਰੀਕੇ ਦੇ ਨਾਲ ਨਸ਼ੇ ਦੇ ਖਿਲਾਫ ਲੜਾਈ ਨਹੀਂ ਲੜੀ ਜਾ ਰਹੀ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਲੜਾਈ ਲੜ ਰਹੀ ਹੈ 60000 ਦੇ ਕਰੀਬ ਨੌਕਰੀਆਂ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨੂੰ ਦਿੱਤੀਆਂ ਨੇ ਇੱਕ ਸਿੰਗਲ ਜਗ੍ਹਾ ਦੇ ਉੱਤੇ ਕਿਤੋਂ ਇਹ ਨਹੀਂ ਆਇਆ ਕਿ ਕਿਸੇ ਨੇ ਕੋਈ ਸਿਫਾਰਿਸ਼ ਦੇ ਨਾਲ ਨੌਕਰੀ ਲਈ ਹੋਵੇ ਜਾਂ ਫਿਰ ਉਹਨੇ ਪੈਸੇ ਦੇ ਕੇ ਨੌਕਰੀ ਲਈ ਹੋਵੇ ਪਹਿਲਾ ਹੁੰਦਾ ਇਹ ਸੀਗਾ ਵੋਟਾ ਅਨਾਉਂਸਮੈਂਟ ਕੋਈ ਤੇ ਨਾਲ ਦੇ ਨਾਲ ਨੌਕਰੀਆਂ ਦਾ ਐਲਾਨ ਹੋ ਜਾਂਦਾ ਸੀ ਉਹ ਅਦਾਲਤਾਂ ਦੇ ਵਿੱਚ ਚੈਲੰਜ ਹੋ ਜਾਂਦਾ ਸੀ ਕੋਈ ਜਿੰਨੀਆਂ ਨੌਕਰੀਆਂ ਦਿੱਤੀਆਂ ਨੇ ਕੋਈ ਇੱਕ ਸਿੰਗਲ ਵੀ ਨੌਕਰੀ ਜਿਹੜੀ ਆ ਉਹ ਅਦਾਲਤ ਦੇ ਵਿੱਚ ਚੈਲੰਜ ਨਹੀਂ ਹੋਈ ਕਿਉਂਕਿ ਇਮਾਨਦਾਰੀ ਦੇ ਨਾਲ ਕੰਮ ਕੀਤੇ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਤੋਂ ਕੱਲ ਹੀ ਪਰਤੇ ਨੇ ਆ ਕੇ ਉਹਨਾਂ ਨੇ ਜਿੰਨਾਂ ਕੰਪਨੀਆਂ ਦੇ ਨਾਲ ਉਹਨਾਂ ਦੇ ਟਾਈਪ ਹੋਏ ਨੇ ਗੱਲਬਾਤ ਹੋਈ ਆ ਉਹ ਇਨਵੈਸਟ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਆਉਣਗੀਆਂ ਤੇ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਆ ਉਹਨੂੰ ਇੱਕ ਨਵਾਂ ਵਧੀਆ ਹੰਗਾਰਾ ਮਿਲੂਗਾ ਕਿਉਂਕਿ ਇਹ ਚੋਣਾ ਪਿੰਡਾਂ ਦੇ ਨਾਲ ਜ਼ਿਆਦਾ ਸੰਬੰਧਿਤ ਨੇ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਪਰਚਾ ਕਲਚਰ ਨੂੰ ਖਤਮ ਕਰਨ ਦੇ ਵਿੱਚ ਲਗਭਗ ਜਿਹੜਾ ਉਹ ਸਫਲ ਹੋਈ ਹੈ ਔਰ ਅਸੀਂ ਪਿੰਡਾਂ ਦੇ ਵਿੱਚੋਂ ਦੁਸ਼ਮਣੀਆਂ ਖਤਮ ਕੀਤੀਆਂ ਨੇ ਪਰਚਾ ਕਲਚਰ ਖਤਮ ਕਰਕੇ ਅਸੀਂ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਨਹੀਂ ਕਰਵਾਏ ਨਹੀਂ ਤਾਂ ਤੁਹਾਡੇ ਇਸ ਏਰੀਆ ਦੇ ਵਿੱਚ ਕੀ ਕੁਝ ਹੁੰਦਾ ਰਿਹਾ ਉਹ ਕਿਸੇ ਤੋਂ ਭੁੱਲਿਆ ਨਹੀਂ ਕੋਲਿਆਂ ਵਾਲੀ ਹੋਰਾਂ ਦੇ ਵੇੜੇ ਤੁਹਾਨੂੰ ਯਾਦ ਹੋਣਾ ਪੁਲਿਸ ਦੇ ਵਿੱਚ ਭਰਤੀ ਵੀ ਹੋ ਗਈ ਸੀ ਵਰਦੀਆਂ ਪਾਉਣੀਆਂ ਬਾਕੀ ਸੀ ਉਹ ਨਾਮ ਵਾਪਸ ਲੈ ਲਏ ਗਏ ਇਸ ਕਰਕੇ ਕਿਉਂਕਿ ਕੋਈ ਵਿਰੋਧੀ ਧਿਰ ਦੇ ਜਿਹੜੀ ਵਿਰੋਧੀ ਪਾਰਟੀ ਸੀ ਉਹਨਾਂ ਦੇ ਜਿਹੜੇ ਕੁਝ ਵਲੰਟੀਅਰ ਉਹਨਾਂ ਦੀ ਭਰਤੀ ਹੋ ਗਈ ਸੀ ਉਹਨਾਂ ਦਾ ਇਹ ਕਹਿਣਾ ਸੀ ਇਹਦੇ ਵਿੱਚ ਸਿਰਫ ਸਾਡੇ ਜਿਹੜੇ ਉਹ ਭਰਤੀ ਹੋਣੇ ਚਾਹੀਦੇ ਆ ਤੋਤੀ ਸਰਪੰਚ ਕਿਸੇ ਨੂੰ ਭੁੱਲਿਆ ਨਹੀਂ ਸਕੰਦਰ ਸਿੰਘ ਮਲੂਕਾ ਕਿਸੇ ਨੂੰ ਭੁੱਲੇ ਨਹੀਂ ਉਹ ਹੱਥੀ ਕੁੱਟਦੇ ਸਨ ਲੋਕਾਂ ਨੂੰ ਅਸੀਂ ਉਹ ਸਾਰਾ ਜਿਹੜਾ ਗੁੰਡਾ ਰਾਜ ਸੀ ਉਹਦੀ ਸਮਾਪਤੀ ਕੀਤੀ ਹੈ ਔਰ ਉਹਦੇ ਕਰਕੇ ਅਸੀਂ ਪੰਜਾਬ ਦੇ ਲੋਕਾਂ ਦੇ ਕੋਲੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਵਾਲੀਆਂ ਜਿਹੜੀਆਂ ਵੋਟਾਂ ਨੇ ਉਹ ਲੈਣ ਦੇ ਵਾਸਤੇ ਆਏ ਆ ਔਰ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਕਹਿ ਰਹੇ ਆ ਕਿ ਸਾਡੇ ਕੰਮ ਦੇ ਆਧਾਰ ਦੇ ਉੱਤੇ ਵੋਟਾਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਦੀਆਂ ਦਿੱਤੀਆਂ ਜਾਣ ਔਰ ਅਸੀਂ ਇਮਾਨਦਾਰੀ ਦੇ ਨਾਲ ਮਿਹਨਤ ਕਰ ਰਹੇ ਹਾਂ ਔਰ ਇਸ ਮਿਹਨਤ ਨੂੰ ਫਲ ਜਿਹੜਾ ਉਹ ਲੋਕਾਂ ਨੇ ਲਾਉਣਾ ਤੇ ਉਹ ਫਲ ਲਾਉਣਗੇ ਵੀ ਪੰਜਾਬ ਜਿਹੜਾ ਕਿ ਬੁਰੇ ਤਰੀਕੇ ਦੇ ਨਾਲ ਪਿਛਲੇ ਸਾਲਾਂ ਦੇ ਦੌਰਾਨ ਪਚੜ ਗਿਆ ਸੀ ਜਦੋਂ ਦੂਜੀਆਂ ਸਰਕਾਰਾਂ ਦੇ ਦੌਰਾਨ ਉਹ ਚਾਹੇ ਖੇਡਾਂ ਦਾ ਖੇਤਰ ਸੀ ਚਾਹੇ ਸਿੱਖਿਆ ਦਾ ਖੇਤਰ ਸੀ ਚਾਹੇ ਉਹ ਸਿਹਤ ਦਾ ਖੇਤਰ ਸੀ 3100 ਸਟੇਡੀਅਮ ਇਸ ਵੇਲੇ ਪੰਜਾਬ ਦੇ ਵਿੱਚ ਬਣ ਰਹੇ ਨੇ ਵਕ ਵਕ ਤਾਮਾ ਦੇ ਉੱਤੇ ਵਕ ਵਕ ਪਿੰਡਾਂ ਦੇ ਉੱਤੇ ਕਿਉਂਕਿ ਸਾਡਾ ਟੀਚਾ ਡਰੱਗ ਤੋਂ ਬੱਚਿਆਂ ਨੂੰ ਹਟਾ ਕੇ ਖੇਡਾਂ ਵਾਲੇ ਪਾਸੇ ਲਾਉਣਾ ਜਿਹੜੀ ਕੁੜੀਆਂ ਦੀ ਕ੍ਰਿਕਟ ਦੀ ਟੀਮ ਪਿਛਲੇ ਦਿਨਾਂ ਦੇ ਵਿੱਚ ਵਿਸ਼ਵ ਜੇਤੂ ਹੋ ਕੇ ਆਈ ਹੈ ਜਿਹੜੀਆਂ ਲੜਕੀਆਂ ਪੰਜਾਬ ਤੋਂ ਨੇ ਅੱਜ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਜਦੋਂ ਹਾਕੀ ਦੀ ਟੀਮ ਸਾਡੀ ਵਿਸ਼ਵ ਵਿਜੇਤਾ ਹੋ ਕੇ ਆਈ ਸੀ ਤਿੰਨਾਂ ਦਿਨਾਂ ਤੋਂ ਬਾਅਦ ਹੀ ਤਿੰਨਾਂ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਨਾਮੀ ਰਾਸ਼ੀ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਸੱਦ ਕੇ ਦਿੱਤੀ ਸੀ ਉਦੋਂ ਜਦੋਂ ਕਿਹਦੇ ਕੇਂਦਰ ਦੀ ਸਰਕਾਰ ਦੇ ਵੀ ਕੁਝ ਨਹੀਂ ਸੀ ਦਿੱਤਾ ਖੇਡਾਂ ਨੂੰ ਉਤਸ਼ਾਹਤ ਕਰਨ ਦੇ ਵਾਸਤੇ ਹਰ ਸੰਭਵ ਕੋਸ਼ਿਸ਼ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ ਸਭ ਤੋਂ ਵੱਡਾ ਜਿਹੜਾ ਸਨੇਹਾ ਮੈਂ ਇਹ ਹੀ ਦੇਣਾ ਚਾਹੁੰਨਾ ਕਿ ਅਸੀਂ ਪਿੰਡਾਂ ਦੇ ਵਿੱਚੋਂ ਪਰਚਾ ਕਲਚਰ ਖਤਮ ਕਰਕੇ ਪੰਜਾਬ ਦੇ ਵਿੱਚੋਂ ਪਰਚਾ ਕਲਚਰ ਖਤਮ ਕਰਕੇ ਪਿੰਡਾਂ ਦੀਆਂ ਦੁਸ਼ਮਣੀਆਂ ਜਿਹੜੀਆਂ ਉਹ ਘਟਾਉਣ ਦੇ ਵਿੱਚ ਸਫਲ ਹੋਏ ਆ ਔਰ ਇਸ ਚੀਜ਼ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਔਰ ਅਸੀਂ ਨਾ ਤਾਂ ਸਮਗਰਾਂ ਦੇ ਨਾਲ ਕਿਸੇ ਕਿਸਮ ਦੀ ਕੋਈ ਸਾਂਝ ਰੱਖਦੇ ਆ ਨਾ ਕਦੀ ਸਾਡੇ ਐਮ.ਐਲ.ਏ ਜਾਂ ਸਾਡੇ ਮੰਤਰੀ ਸਹਿਬਾਨ ਦੀ ਕੋਈ ਫੋਟੋ ਆਈ ਹੈ ਕਿਸੇ ਦੇ ਨਾਲ ਕਿਸੇ ਵੀ ਨਸ਼ਾ ਵੇਚਣ ਵਾਲੇ ਦੇ ਨਾਲ ਨਾ ਅਸੀਂ ਗੈਂਗਸਟਰਾਂ ਨੂੰ ਕਿਸੇ ਕਿਸਮ ਦੀ ਪਨਾਹ ਦਿੰਦੇ ਆ ਨਾ ਉਹਨਾਂ ਨੂੰ ਉਤਸ਼ਾਹਿਤ ਕਰਦੇ ਆ ਨਾ ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਨੂੰ ਟਿਕਟਾਂ ਦਿੰਦੇ ਆ ਪੰਜਾਬ ਦੇ ਲੋਕਾਂ ਨੂੰ ਮੇਰੀ ਇਹ ਅਪੀਲ ਹੈ ਕਿ ਉਹ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀਆਂ ਹੋ ਰਹੀਆਂ ਵੋਟਾਂ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਣ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ ਤਾਂ ਕਿ ਸਰਕਾਰ ਦੀਆਂ ਨੀਹਾਂ ਜਿਹੜੀਆਂ ਉਹ ਮਜ਼ਬੂਤ ਹੋਣ ਔਰ ਇਹਨਾਂ ਦੇ ਵਿੱਚੋਂ ਹੀ ਸਾਨੂੰ ਭੜਕਦੀ ਜਿਹੜੀ ਲੀਡਰਸ਼ਿਪ ਹੈ ਉਹ ਮਿਲਣੀ ਹੈ ਔਰ ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਜਿਹੜੀਆਂ ਉਹ ਟਿਕਟਾਂ ਦਿੱਤੀਆਂ ਨੇ ਕਿਸੇ ਟਾਈਮ ਪੰਜਾਬ ਦੇ ਵਿੱਚ ਪੁੱਤ ਭਤੀਜੇ ਸਾਲੇ ਜੀਜੇ ਵਾਲੀ ਜਿਹੜੀ ਰਾਜਨੀਤੀ ਸੀ ਉਹਨੂੰ ਅਸੀਂ ਖਤਮ ਕੀਤਾ ਔਰ ਆਮ ਬੱਚਿਆਂ ਨੂੰ ਜਿਹੜਾ ਉਹ ਮੂਰੇ ਲੈ ਕੇ ਆਏ ਕੋਈ ਤੁਹਾਡਾ ਸਵਾਲ ਹੈ ਤੁਸੀਂ ਕਰਦੇ ਹੋ ਸਰ ਤੁਸੀਂ ਕਹਿੰਦੇ ਬਣਾ ਨਹੀਂ ਦਿੰਦੇ ਚਾਚੀ ਟੱਕ ਖਤਮ ਹੋ ਰਿਹਾ ਟੱਕਾ ਵੀ ਚੱਲ ਰਿਹਾ ਹੈ ਗੈਂਗਸਟਰ ਵੀ ਓਮੀ ਚਾਹਰੇ ਜਿਵੇਂ ਪਹਿਲਾਂ ਮੁਕਾਬਲੇ ਹੁੰਦੇ ਸੀ ਜੇਹਾਂ ਚ ਵੀਡੀਓ ਵੀ ਵਾਇਰਲ ਹੋ ਰਹੀਆਂ ਹੈ ਤੇ ਫਿਰ ਸਰਕਾਰ ਕਹਿੰਦੀ ਜੀ ਪਹਿਲਾਂ ਸਰਕਾਰਾਂ ਚ ਇਹ ਹੁੰਦਾ ਸੀ ਹੁਣ ਤੁਸੀਂ ਖਤਮ ਕਰ ਰਹੇ ਹੋ ਨਹੀਂ ਕਰ ਰਹੇ ਸਰਕਾਰ ਕਹਿੰਦੀ ਜੀ ਹੁਣ ਤੁਸੀਂ ਕੀ ਕਰ ਰਹੇ ਹੋ ਜੇ ਤੁਸੀਂ ਅੰਕੜੇ ਦੇਖਦੇ ਹੋ ਕਿੰਨਾ ਜਿਹੜਾ ਚਿੱਟਾ ਉਹ ਫੜਿਆ ਗਿਆ ਤੇ ਕਿੰਨੇ ਸਮਗਲਰ ਜਿਹੜੇ ਆ ਉਹ ਅੰਦਰ ਦਿੱਤੇ ਨੇ ਈਵਨ ਜਿਹੜੇ ਲੋਕ ਕਹਿੰਦੇ ਸੀਗੇ ਕਿ ਐਸ ਬੰਦੇ ਨੂੰ ਹੱਥ ਨਹੀਂ ਪੈਣਾ ਉਹਨੂੰ ਹੱਥ ਪਿਆ ਜਿਹੜਾ ਯੁੱਧ ਪੱਦਰ ਦੇ ਉੱਤੇ ਇਹ ਲੜਿਆ ਜਾ ਰਿਹਾ ਜਦੋਂ ਯੁੱਧ ਲੜਿਆ ਜਾਂਦਾ ਉਹ ਰਾਤੋਂ ਰਾਤ ਨਹੀਂ ਖਤਮ ਹੋ ਜਾਂਦਾ 20 ਸਾਲ ਦਾ ਪਿਆ ਹੋਇਆ ਜਿਹੜਾ ਚਿੱਟੇ ਦਾ ਗੰਧ ਆ ਉਹਨੂੰ ਸਾਫ਼ ਕਰਨ ਦੇ ਵਾਸਤੇ ਕੁਝ ਸਮਾਂ ਚਾਹੀਦਾ ਜਿੱਤੋਂ ਤੱਕ ਗੈਂਗਸਟਰਾਂ ਦੀ ਗੱਲ ਹੈ ਅਸੀਂ ਗੈਂਗਸਟਰਾਂ ਦੇ ਉੱਤੇ ਠੱਲ ਪਾਉਣ ਦੇ ਵਿੱਚ ਸਫਲ ਹੋਏ ਆ ਗੈਂਗਸਟਰਾਂ ਨੂੰ ਉਤਸ਼ਾਹਤ ਕੌਣ ਕਰ ਰਿਹਾ ਗੈਂਗਸਟਰਾਂ ਦੇ ਪਰਿਵਾਰਾਂ ਨੂੰ ਟਿਕਟਕੌਣ ਦੇ ਰਿਹਾ ਉਹ ਵੀ ਤੁਹਾਨੂੰ ਸਭ ਨੂੰ ਜਿਹੜਾ ਜੀ ਉਹ ਪਤਾ ਦੱਸਣ ਦੀ ਲੋੜ ਨਹੀਂ ਆਜੇ ਹੁਣੇ ਤਰਨ ਤਾਨ ਵਾਲੀ ਚੋਣ ਜਿਹੜੀ ਆ ਉਹ ਲੰਘ ਕੇ ਗਈ ਹੈ ਉਹ ਕਿਹਦੇ ਪਰਿਵਾਰ ਦੇ ਨਾਲ ਸਬੰਧਤ ਸੀ ਜਿਹੜਾ ਉਹ ਉਮੀਦਵਾਰ ਸਭ ਨੂੰ ਪਤਾ ਹੈ ਘੱਟੋ ਘੱਟ ਅਸੀਂ ਲਾਅ ਐਂਡ ਆਰਡਰ ਦੇ ਉੱਤੇ ਇਮਾਨਦਾਰੀ ਦੇ ਨਾਲ ਜਿਹੜਾ ਜੀ ਉਹ ਕੰਮ ਕਰ ਰਿਹਾ ਕੋਈ ਵੀ ਵਿਅਕਤੀ ਕੋਈ ਗੈਂਗਸਟਰ ਜਿਹੜਾ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲਊਗਾ ਉਹਦੇ ਵਾਸਤੇ ਜ਼ੀਰੋ ਟੋਲਰੈਂਸ ਨੀਤੀ ਹੈ ਉਹਨੂੰ ਉਹਦੀ ਭਾਸ਼ਾ ਦੇ ਵਿੱਚ ਉਹ ਗੋ ਜਵਾਬ ਦਿੱਤਾ ਜਾਊਗਾ ਅਨੁਸਾਰ ਬਠਿੰਡਾ ਦੀ ਥਰਮਲ ਕਲੋਨੀ ਦੀ ਜਿਹੜੀ ਜ਼ਮੀਨ ਪੰਜਾਬ ਸਰਕਾਰ ਵੱਲੋਂ ਵੇਚੀ ਜਾ ਰਹੀ ਹੈ ਵਿਰੋਧਤਾ ਹੋ ਰਹੀ ਹੈ ਤੁਹਾਡੇ ਵਿਰੋਧੀ ਵਿਰੋਧਤਾ ਕਰ ਰਹੇ ਹੈਗੇ ਕਿਵੇਂ ਦੇਖਦੇ ਹੋ ਦੇਖੋ ਉਹਨਾਂ ਨੂੰ ਵਿਰੋਧ ਕਰਨ ਦੇ ਵਾਸਤੇ ਕੁਝ ਹੈ ਨਹੀਂਗਾ ਤੁਹਾਨੂੰ ਜੇ ਯਾਦ ਹੋਵੇ ਇਹ ਤਾਂ ਸਾਰਾ 1 ਰੁਪਏ ਦੇ ਵਿੱਚ ਦੇ ਗਏ ਸੀਗੇ ਮਨਪ੍ਰੀਤ ਸਿੰਘ ਬਾਦਲ ਹੁਰੀ ਘਟੋ ਘਟਾ ਸੀ ਕਿਸੇ ਨੂੰ 1 ਰੁਪਏ ਦੇ ਵਿੱਚ ਤਾਂ ਨਹੀਂ ਦਿੱਤਾ ਅਸੀਂ ਕਿਸੇ ਆਪਣੇ ਦੇ ਨਾਂ ਤਾਂ ਨਹੀਂ ਜਿਹੜਾ ਉਹ ਕਰ ਦਿੱਤੀ ਥਰਮਲ ਵਾਲੀ ਜਿਹੜੀ ਜਗ੍ਹਾ ਹੈ ਉਹ ਸਰਕਾਰ ਦੀ ਹੈ ਉਹਨੂੰ ਕਿਵੇਂ ਯੂਟਿਲਾਈਜ਼ ਕਰਨਾ ਹੈ ਉ ਸਰਕਾਰ ਪਾਲਿਸੀ ਬਣਾ ਕੇ ਅਜਾ ਪੰਨੂ ਸਾਹਿਬ ਜਿਹੜਾ ਐਸਐਸਪੀ ਮਟਿਆਲਾ ਦੀ ਆਡੀਓ ਵਾਇਰਲ ਨੂੰ ਲੈ ਕੇ ਹੋਇਆ ਉਹਦੇ ਬਾਰੇ ਕੀ ਕਹਿੰਦੇ ਜਿਵੇਂ ਇਨਸਟਰਕਟਰ ਸਟਾਫ ਕਰਦੇ ਨੇ ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਜਾਂਦਾ ਜੋ ਛੁੱਟੀ ਤੇ ਚਲੇ ਜਾਂਦੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਜਿਹੜਾ ਅੱਜ ਆਇਆ ਆਰਡਰ ਜੇ ਤੁਸੀਂ ਪੜ੍ਹਿਆ ਹੋਵੇ ਤਾਂ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਤਾਰੀਫ ਕੀਤੀ ਆ ਕਿ ਵੋਟਾਂ ਤੱਕ ਸਰਕਾਰ ਨੇ ਆਪ ਹੀ ਉਹਨਾਂ ਨੂੰ ਜਿਹੜਾ ਜੀ ਉਹ ਛੁੱਟੀ ਤੇ ਭੇਜ ਦਿੱਤਾ ਔਰ ਜਿਹੜੀਆਂ ਪਟੀਸ਼ਨਾਂ ਪਈਆਂ ਸੀਗੀਆਂ ਵੀਡੀਓ ਵਾਲੀਆਂ ਜਾਂ ਹੋਰ ਦੰਨੀਆਂ ਉਹ ਸਾਰੀਆਂ ਦੀਆਂ ਸਾਰੀਆਂ ਖਾਰਜ ਹੋਈਆਂ ਨੇ ਔਰ 22 ਤਰੀਕ ਜਿਹੜੀ ਉਹ ਅਗਲੀ ਲੱਗੀ ਆ ਉਹਨਾਂ ਨੇ ਜਿਹੜੀ ਆਡੀਓ ਸਰਪੀਰ ਸਿੰਘ ਬਾਦਲੋੜਾ ਨੇ AI ਦੇ ਨਾਲ ਜਨਰੇਟ ਕਰਕੇ ਪਾਈ ਸੀ ਉਹਦੀ ਫੋਰੈਂਸਿਕ ਜਾਂਚ ਦੇ ਹੁਕਮ ਜਿਹੜੇ ਦਿੱਤੇ ਆ ਔਰ ਉਹ ਕਿਉਂਕਿ ਕਾਰੀ AI ਦੇ ਨਾਲ ਰਹੇ ਨੇ ਆਪਣੇ ਜਿਹਨਾਂ ਦੇ ਦਿਮਾਗ ਨਹੀਂ ਕੰਮ ਕਰਦੇ ਉਹੋ ਹੀ ਫਿਰ ਉਹਨਾਂ ਚੀਜ਼ਾਂ ਦਾ ਸਹਾਰਾ ਲੈਂਦੇ ਨੇ ਉਹ ਕਾਂਗਰਸ ਦੇ ਉੱਤੇ ਵੀ ਜਿਹੜਾ ਉਹ ਬਣਾ ਕੇ ਪਾ ਰਹੇ ਨੇ ਸਾਡੇ ਏਜੀ ਸਾਹਿਬ ਨੇ ਪੱਕੇ ਪੇਸ਼ ਕਰਦਿਆਂ ਹੱਸਿਆ ਦੱਸਿਆ ਕਿ ਅੱਜ ਸਵੇਰੇ ਵੀ ਉਹੋ ਪਾ ਕੇ ਆਏ ਨੇ ਕੱਲ ਜਦੋਂ ਬਹਿਸ ਹੋ ਰਹੀ ਸੀ ਇੱਕ ਉਹਨਾਂ ਨੇ ਕਾਂਗਰਸ ਦੇ ਉੱਤੇ ਪਾਈ ਹੈ ਇਸੇ ਤਰ੍ਹਾਂ ਦੀ ਸਾਡੇ ਉੱਤੇ ਜਿਹੜਾ ਸਾਡੇ ਆਫੀਸਰ ਸਹਿਬਾਨ ਦੇ ਉੱਤੇ ਪਾਈ ਸੀ ਇਹ ਉਹੀ ਆਫੀਸਰ ਨੇ ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ ਸੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਟਿਆਲੇ ਦੇ ਵਿੱਚ ਕਿਉਂਕਿ ਉਹ ਐਸਆਈਟੀ ਨੂੰ ਹੈਡ ਕਰ ਰਹੇ ਨੇ ਉਸ ਐਸਆਈਟੀ ਨੂੰ ਜਿਹਦੀ ਜਾਂਚ ਵਿਕਰਮ ਸਿੰਘ ਮਜੀਠੀਆ ਹੋਰਾਂ ਵਾਲੇ ਕੇਸ ਦੀ ਕਰ ਰਹੀ ਹੈ ਇਸ ਕਰਕੇ ਉਸ ਆਫੀਸਰ ਨੂੰ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ ਹੈ ਚਲੋ ਸਭ ਨੂੰ ਸਾਬਨ ਜਿਸ ਤਰ੍ਹਾਂ ਜੋਧਪੁਰ ਸੀਪੂ ਨੇ ਗਿਆਨ ਦਿੱਤਾ ਹੈਗਾ ਕੁਰਸੀ ਪਾਲਸਪੋਰਟ ਦੀ ਵਿਕਤੀ ਹੈ ਆਸ ਪਾਰਟੀ ਦੀ ਚੀਰ ਮੁੱਖ ਮੰਤਰੀ ਦੇ ਵਰਗੀ ਦੇਖੋ ਕਾਂਗਰਸ ਨੇਤਾ ਜਿਹੜੇ ਪੱਤੇ ਬਿਲਕੁਲ ਹੀ ਖੋਲ ਦਿੱਤੇ ਆ ਆਪਣੇ ਕਿ ਸਾਡੇ ਤਾਂ ਸੇਲ ਲੱਗੀ ਹੋਈ ਆ ਇਹ ਕਿਹੜਾ ਆਉਂਦਾ ਉਹ ਕਹਿੰਦੇ 500 ਕਰੋੜ ਰੁਪਇਆ ਸਾਡੇ ਕੋਲ ਹੈ ਨਹੀਂ ਮੇਰੇ ਕੋਲ ਟੈਚੀ ਹੈ ਨਹੀਂ ਤਾਂ ਕਰਕੇ ਸਾਨੂੰ ਸੀਐਮ ਨਹੀਂ ਬਣਾਇਆ ਉਧਰੋਂ ਜਾਖੜ ਸਾਹਿਬ ਜਿਹੜੇ ਪਹਿਲਾਂ ਕਾਂਗਰਸੀ ਹੁੰਦੇ ਸੀ ਹੁਣ ਉਹ ਭਾਜਪਾ ਦੇ ਕਾਂਗਰਸੀ ਵਿੰਗ ਦੇ ਵਿੱਚ ਨੇ ਭਾਜਪਾ ਦੇ ਆਗੂ ਨੇ ਉਹ ਕਹਿੰਦੇ ਜੀ 350 ਕਰੋੜ ਰੁਪਇਆ ਤਾਂ ਮੈਂ ਵੀ ਸੁਣਿਆ ਜੀ ਉਦੋਂ ਲੱਗਿਆ ਸੀ ਪਤਾ ਉਹਨਾਂ ਨੂੰ ਹੈਗਾ ਪਤਾ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਵੀ ਆ ਪਤਾ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਵੀ ਆ ਕਿ 500 ਕਰੋੜ ਰੁਪਏ ਕਿਵੇਂ ਇਕੱਠਾ ਕੀਤਾ ਜਾਂਦਾ ਸੀ ਕਿਹਨੂੰ ਦਿੱਤਾ ਜਾਂਦਾ ਸੀ ਪਤਾ ਜਾਖੜ ਸਾਹਿਬ ਨੂੰ ਵੀ ਆ ਕਿਉਂਕਿ ਜਦੋਂ 350 ਕਰੋੜ ਦੀ ਉਹ ਗੱਲ ਕਰ ਰਿਹਾ ਜਦੋਂ ਚੰਨੀ ਜੀ ਮੁੱਖ ਮੰਤਰੀ ਬਣੇ ਸੀਗੇ ਉਸ ਵੇਲੇ ਜਾਖੜ ਸਾਹਿਬ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸੀ ਉਹਨਾਂ ਨੂੰ ਪਤਾ ਕਿ ਉਹ 350 ਕਰੋੜ ਰੁਪਏ ਕਿਹਨੂੰ ਦਿੱਤਾ ਗਿਆ ਮੈਂ ਸਮਝਦਾ ਕਿ ਜਾਖੜ ਸਾਹਿਬ ਦੀ ਘੱਟੋ-ਘੱਟ ਇਹ ਜ਼ਿੰਮੇਵਾਰੀ ਜਿਹੜੀ ਜ਼ਰੂਰ ਬਣਦੀ ਆ ਜਿਹੜੇ ਅਸ਼ਵਨੀ ਸ਼ਰਮਾ ਜੀ ਨੇ ਭਾਜਪਾ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਵੀ ਮੈਂ اپੀਲ ਕਰੂੰਗਾ ਕਿ ਦੋ ਬੰਦੇ ਤੁਹਾਡੀ ਪਾਰਟੀ ਚ ਨੇ ਇਸ ਵੇਲੇ ਜਾਕਰ ਸਾਹਿਬ ਵੀ ਤੇ ਕੈਪਟਨ ਅਮਰਿੰਦਰ ਸਿੰਘ ਵੀ ਦੋਨਾਂ ਨੂੰ ਬਿਠਾ ਕੇ ਪੁੱਛ ਕੇ ਲੋਕਾਂ ਨੂੰ ਦੱਸ ਦੇਣ ਨਾ 350 ਕਰੋੜ ਰੁਪਇਆ ਤੇ 500 ਕਰੋੜ ਰੁਪਇਆ ਕਿੱਥੋਂ ਇਕੱਠਾ ਹੁੰਦਾ ਸੀ ਕਿਹੜੀ ਇੰਡਸਟਰੀ ਤੋਂ ਲਿਆ ਜਾਂਦਾ ਸੀ ਕਿਹੜੇ ਪ੍ਰਾਈਵੇਟ ਹਸਪਤਾਲਾਂ ਤੋਂ ਲਿਆ ਜਾਂਦਾ ਸੀ ਇਹਨੂੰ ਦਿੱਤਾ ਜਾਂਦਾ ਸੀ ਬਹੁਤ ਬਿੰਦੂ ਸਾਬ ਜੀ ਪਹਿਲੀ ਸੋਧ ਬਿੱਲ 2025 ਦਾ ਵਿਰੋਧ ਪੰਜਾਬ ਸਰਕਾਰ ਵੱਲੋਂ ਕੀਤਾ ਨਹੀਂ ਜਾ ਰਿਹਾ ਇਹ ਬਿਜਲੀ ਬੋਰਡ ਦੇ ਮੁਲਾਜ਼ਮ ਕਹਿ ਰਿਹਾ ਕਿਸਾਨ ਜਥੇਬੰਦੀਆਂ ਕਹਿ ਰਹੀ ਮੈਂ ਇਹ ਉਹਨਾਂ ਦੇ ਇਹਨਾਂ ਛੱਡੋ ਅਸੀਂ ਉਹਦਾ ਵਿਰੋਧ ਜਿਹੜਾ ਜੀ ਉਹ ਕਰ ਰਹੇ ਆ ਇਹ ਰਾਜਾਂ ਦੇ ਅਧਿਕਾਰਾਂ ਦੇ ਉੱਤੇ ਹੌਲੀ-ਹੌਲੀ ਕਰਕੇ ਜਿਹੜਾ ਜੀ ਉਹ ਇੱਕ ਕਿਸਮ ਦੇ ਨਾਲ ਉਹਨਾਂ ਦੇ ਅਧਿਕਾਰ ਖੋਏ ਜਾ ਰਿਹਾ ਜੇ ਪੀਯੂ ਵਾਲਾ ਮਾਮਲਾ ਆਇਆ ਸਰਕਾਰ ਨੇ ਉਹਦੇ ਉੱਤੇ ਡਟ ਕੇ ਸਟੈਂਡ ਲਿਆ ਜੇ ਐਸਵਾਈਐਲ ਵਾਲਾ ਮਾਮਲਾ ਆਇਆ ਉਹਦੇ ਉੱਤੇ ਸਟੈਂਡ ਲਿਆ ਜੇ ਚੰਡੀਗੜ੍ਹ ਵਾਲਾ ਮਾਮਲਾ ਆਇਆ ਉਹਦੇ ਉੱਤੇ ਡਟ ਕੇ ਜਿਹੜਾ ਉਹ ਸਟੈਂਡ ਲਿਆ ਤਾਂ ਹੀ ਕਰਕੇ ਕੇਂਦਰ ਦੀ ਸਰਕਾਰ ਨੂੰ ਬਾਰ-ਬਾਰ ਯੂ-ਟਰਨ ਜਿਹੜਾ ਉਹ ਮਾਰਨਾ ਪਿਆ ਤੁਹਾਡੇ ਨੇੜੇ ਲੱਗਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਉੱਥੋਂ ਦੇ ਜਿਹੜੇ ਭਾਜਪਾ ਦੇ ਆਗੂ ਨੇ ਉਹ ਤਾਂ ਗੰਗ ਕਨਾਲ ਵਾਲਾ ਵੀ ਜਿਹੜਾ ਜੀ ਉਹ ਫੰਕਸ਼ਨ ਰੱਖ ਕੇ ਬੈਠੇ ਸੀਗੇ ਸੈਲੀਬ੍ਰੇਸ਼ਨ ਕਰਨ ਦੇ ਵਾਸਤੇ ਉਹ ਉਹ ਤੋਂ ਉਹਦੇ ਤੋਂ ਯੂ ਟਰਨ ਉਹਨਾਂ ਨੇ ਕਿਉਂ ਮਾਰਿਆ ਕਿਉਂ ਵਾਪਸ ਗਏ ਨੇ ਕਿਉਂਕਿ ਸਰਕਾਰ ਨੇ ਆਪਣਾ ਵਿਰੋਧ ਦਰਜ ਕਰਾਇਆ ਤੁਸੀਂ ਦੇਖੋ ਜੇ ਐਸਵਾਈਐਲ ਦੀ ਗੱਲ ਚੱਲੀ ਸੈਂਟਰ ਦੀ ਸਰਕਾਰ ਕਹਿੰਦੀ ਨਹੀਂ ਜੀ ਅਸੀਂ ਇਹਦੇ ਵਿੱਚ ਦਖਲ ਨਹੀਂ ਦੇਵਾਂਗੇ ਕਿਉਂ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਉਹਦਾ ਤਰੀਕਾ ਜਿਹੜਾ ਸੀ ਉਹਨਾਂ ਨੂੰ ਦੱਸਦਾ ਵੀ ਇਹ ਐਸਵਾਈਐਲ ਨਹੀਂ ਇਹ ਵਾਈਐਸਐਲ ਇਹ ਵਾਈਐਸਐਲ ਹੈ ਇਹਨੂੰ ਯਮਨਾ ਸਤਲੋਜ ਲਿੰਕ ਜਿਹੜਾ ਜੀ ਉਹ ਕਰੋ ਯਮਨਾ ਵਾਲਾ ਪਾਣੀ ਸਾਨੂੰ ਜਿਹੜਾ ਉਹ ਦਿਓ ਜਿਹੜਾ ਪੀਯੂ ਵਾਲਾ ਮਾਮਲਾ ਹੈ ਪੀਯੂ ਜਿਹੜੀ ਆ ਉਹ ਪੰਜਾਬ ਦੀ ਜਾਇਦਾਦ ਨਹੀਂ ਬਲਕਿ ਪੰਜਾਬ ਦਾ ਕਲਚਰ ਹੈ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਸ ਕਰਕੇ ਉਹਦੇ ਉੱਤੇ ਸਿਰਫ ਔਰ ਸਿਰਫ ਜੇ ਕਿਸੇ ਦਾ ਹੱਕ ਹੈ ਤਾਂ ਪੰਜਾਬ ਦਾ ਸਾਡੀ ਪਾਰਟੀ ਬਿਲਕੁਲ ਸਾਡੀ ਪਾਰਟੀਾਂ ਦੇ ਮਾਮਲੇ ਉੱਤੇ ਵੀ ਨੁਜੋਸਤ ਜੀ ਨੂੰ ਸਵਾਲ ਚੱਕਿਆ ਕਿ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਕਿ ਰਾਜਾ ਵੜਿੰਗ ਦੇ ਨਾਲ ਕੋਈ ਸੈਟਿੰਗ ਹੋ ਗਈ ਹੈ ਸਾਡੀ ਪਾਰਟੀ ਜਿਹੜੀ ਆ ਉਹ ਇਸ ਬਿੱਲ ਦਾ ਵਿਰੋਧ ਕਰ ਰਹੀ ਆ ਰਾਜਾਂ ਦੇ ਅਧਿਕਾਰਾਂ ਨੂੰ ਜਿੱਥੇ-ਜਿੱਥੇ ਖੋਇਆ ਜਾਊਗਾ ਅਸੀਂ ਉਸ ਚੀਜ਼ ਦਾ ਵਿਰੋਧ ਜਿਹੜਾ ਜੀ ਕੋ ਕਰਾਂਗੇ ਜਿਹੜੀ ਤੁਸੀਂ ਬੋਡੀ ਵਾਲੀ ਜਿਹੜੀ ਗੱਲ ਕਰ ਰਹੇ ਹੋ ਉਹ ਅੰਡਰ ਇਨਵੈਸਟੀਗੇਸ਼ਨ ਹੈ ਅੱਛਾ ਹੈਲੀਕਾਪਟਰ ਵਾਲਾ ਗੱਲ ਕਰੇ ਜੀ ਆ ਮਕਮਲ ਪੰਜਾਬ ਦੇ ਹੈ ਰਾਜ ਵਿੱਚ ਜਿਹੜਾ ਹੈਲੀਕਾਪਟਰ ਨੂੰ ਯੂਜ਼ ਆਇਆ ਉਹਦੇ ਬਾਰੇ ਕੋਈ ਸਰਕਾਰ ਦਾ ਬਿਆਨ ਨਹੀਂ ਹੈ ਧੰਨਵਾਦ ਜੀ ਤੁਸੀਂ ਇਹ ਪੁੱਛ ਲਿਆ ਮੈਨੂੰ ਮੈਂ ਇਹ ਸਪਸ਼ਟ ਕਰਨਾ ਸੀ ਮੈਨੂੰ ਇਹ ਪਤਾ ਸੀ ਵਿਧਾਨੇ ਵਾਲੇ ਆਪਾਂ ਬੈਠੇ ਨੇ ਉਹ ਪੁੱਛਣਗੇ ਤਾਂ ਇਹ ਆ ਜੀ ਕਿ ਇਹ ਫੇਕ ਖਬਰਾਂ ਜਿਹੜੀਆਂ ਉਡਾਈਆਂ ਜਾ ਰਹੀਆਂ ਨੇ ਸਿਰਫ ਵਿਊਜ਼ ਲੈਣ ਦੇ ਵਾਸਤੇ ਮੈਂ ਹੈਰਾਨ ਹ ਕਿ ਅੱਗੇ ਉਹਨੂੰ ਜਿਹੜੇ ਸ਼ੇਅਰ ਕਰਨ ਵਾਲੇ ਉਹ ਉਹਦੀ ਵੈਰੀਫਿਕੇਸ਼ਨ ਕਿਥੋਂ ਕਰ ਹੀ ਨਹੀਂ ਰਹੇ ਹੈਲੀਕਾਪਟਰ ਇੱਕ ਦਿਨ ਯੂਜ਼ ਹੋਇਆ ਯੂਜ਼ ਕਿਨੇ ਕੀਤਾ ਸਾਡੇ ਪੰਜਾਬ ਦੇ ਮਾਨਯੋਗ ਰਾਜਪਾਲ ਜੀ ਨੇ ਔਰ ਜਦੋਂ ਕਿਸੇ ਵੀ ਸੂਬੇ ਦਾ ਕੋਈ ਰਾਜਪਾਲ ਉਹਨੇ ਹੈਲੀਕਾਪਟਰ ਸੂਬੇ ਦਾ ਯੂਜ਼ ਕਰਨਾ ਹੋਵੇ ਤਾਂ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਕੇ ਜਿਹੜਾ ਉਹ ਕਰ ਸਕਦਾ ਹੈ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਕੇ ਰਾਜਪਾਲ ਜੀ ਇੱਕ ਦਿਨ ਦੇ ਵਾਸਤੇ ਅੰਮ੍ਰਿਤਸਰ ਉਹ ਹੈਲੀਕਾਪਟਰ ਜਿਹੜਾ ਉਹ ਲੈ ਕੇ ਗਏ ਸੀ ਕੁਝ ਲੋਕ ਜਿਹੜੇ ਉਡਾਰੇ ਨੇ ਉਹ ਸ਼ਾਇਦ ਇਹ ਚਾਹੁੰਦੇ ਸੀਗੇ ਕਿ ਹੈਲੀਕਾਪਟਰ ਦੀਆਂ ਚਾਬੀਆਂ ਜਪਾਨ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਫੜਾ ਜਾਂਦੇ ਫਿਰ ਉਹ ਡਿਸਾਈਡ ਕਰਦੇ ਕੌਣ ਲਿਜਾਊਗਾ ਕੌਣ ਨਹੀਂ ਹੈਲੀਕਾਪਟਰ ਕਿੱਥੇ ਮਿਸਯੂਜ਼ ਹੁੰਦਾ ਸੀਗਾ ਤੁਹਾਡੇ ਤੋਂ ਬਿਹਤਰ ਕੋਈ ਨਹੀਂ ਜਾਣਦਾ ਦਿੱਲੀ ਤੋਂ ਚੱਲ ਕੇ ਬੱਚਿਆਂ ਨੂੰ ਲੈ ਕੇ ਹੈਲੀਕਾਪਟਰ ਬਟਿੰਡੇ ਦੀਆਂ ਝੀਲਾਂ ਤੇ ਆਉਂਦਾ ਸੀਗਾ ਕਿਸ਼ਤੀਆਂ ਦੇ ਵਿੱਚ ਝੂਟੇ ਦਿਵਾ ਕੇ ਕੰਡੇ ਤੇ ਬਹਿ ਕੇ ਪੀਜ਼ਾ ਖਾ ਕੇ ਵਾਪਸ ਦਿੱਲੀ ਚਲੇ ਜਾਂਦਾ ਸੀ ਹੈਲੀਕਾਪਟਰ ਦਾ ਮਿਸਯੂਜ਼ ਕਿੱਥੇ ਹੋਇਆ ਸੀਗਾ ਜਦੋਂ ਚੰਡੀਗੜ੍ਹ ਤੋਂ ਕਤੂਰੇ ਜਿਹੜੇ ਨੇ ਕੁੱਤੇ ਉਹਨਾਂ ਨੂੰ Shimla ਲੈ ਜਾਣ ਦੇ ਵਾਸਤੇ ਪਾਕਿਸਤਾਨ ਦੀ ਜਿਹੜੀ ਮਹਿਲਾ ਦੋਸਤ ਸੀ ਉਹਦੇ ਕੁੱਤਿਆਂ ਨੂੰ ਜਿਹੜਾ ਜੀ ਉਹ ਯੂਜ਼ ਕੀਤਾ ਜਾਂਦਾ ਸੀ ਕੋਈ ਇਹ ਸਾਬਤ ਕਰ ਦੇ ਇੱਕ ਦਿਨ ਵੀ ਕਦੀ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਦੀ ਵਰਤੋਂ ਨਿੱਜ ਦੇ ਵਾਸਤੇ ਕੀਤੀ ਹੋਵੇ ਬਿਨਾਂ ਕੰਮ ਤੋਂ ਅਜੀਬ ਜਵਾਬ ਦੇ। ਪੰਨੂ ਸਾਹਿਬ ਜਿਹੜੀ ਪੰਨੂ ਸਾਹਿਬ ਆਪਣੀ ਸਟ੍ਰੈਟਮੈਂਟ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਘੋਟਿਆ ਦਾ ਘਟਾਲਾ ਚੱਲ ਰਿਹਾ ਸਰਕਾਰ ਨੂੰ ਜਿਹੜਾ ਘੋਟਾ 40 ਹਜ਼ਾਰ ਦਾ ਵੇਚ ਰਿਹਾ 15 ਹਜ਼ਾਰ ਦਾ ਲੈ ਕੇ ਔਰ ਮੋਨੋਬਲੌਕ ਘੋਟੇ ਪਾਈ ਜਾ ਰਹੇ ਜਦ ਕਿ ਜੋ ਟੈਂਡਰ ਦੀ ਕਾਪੀ ਹੈ ਉਹਦੇ ਵਿੱਚ ਹਾਈ ਫਲੈਕਸੀਬਲ ਘੋਟੇ ਦੀ ਟਮਾੜ ਕੀਤੀ ਗਈ ਹੈ ਇਸ ਬਾਰੇ ਤੁਹਾਡਾ ਕੀ ਕਹਿਣਗੇ ਘਟਾਲਾ ਕੌਣ ਹੈ ਕੌਣ ਕਰ ਰਿਹਾ ਡਾਕਟਰ ਬਲਬੀਰ ਸਿੰਘ ਜਿਹੜੇ ਸਾਡੇ ਪੰਜਾਬ ਦੇ ਸਿਹਤ ਮੰਤਰੀ ਨੇ ਖੁਦ ਡਾਕਟਰ ਨੇ ਮੈਂ ਉਹਨਾਂ ਤੱਕ ਤੁਹਾਡੀ ਜਿਹੜੀ ਇਹ ਗੱਲ ਜ਼ਰੂਰ ਪਹੁੰਚਾਉਂਗਾ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਮੇਰਾ ਤੁਹਾਡੇ ਨਾਲ ਵਾਦਾ ਹੈ ਜੀ ਸਰਕਾਰ ਕੋਲ ਪਹੁੰਚ ਨਹੀਂ ਲੱਗੀ ਆ ਜਿਹੜੀ ਨਵੰਬਰ ਮਹੀਨੇ ਦੀ ਪੈਨਸ਼ਨ ਹੈ ਵਿਰਧਨਾ ਪੈਨਸ਼ਨ ਜਾਂ ਦੂਜੀ ਕੋਈ ਵੀ ਹੈ ਉਹ ਪਾਈ ਨਹੀਂ ਗਈ ਨਹੀਂ ਜੇ ਇਸ ਤਰ੍ਹਾਂ ਦੀ ਗੱਲ ਹੈ ਤਾਂ ਮੈਂ ਅੱਜ ਹੀ ਜਾ ਕੇ ਜਿਹੜਾ ਦੀ ਉਹ ਗੱਲ ਕਰਦਾ ਮੇਰੇ ਧਿਆਨ ਦੇ ਵਿੱਚ ਇਹ ਨਹੀਂ ਗਿਆ ਹੈਗਾ ਕਿਉਂਕਿ ਕੋਈ ਗੱਲ ਨਹੀਂ ਜੀ ਪਾਉਗੀ ਜ਼ਰੂਰ ਪਾਉਗੀ ਕੋਈ ਪੈਸਿਆਂ ਦੀ ਕਮੀ ਨਹੀਂ ਹੈ ਜੀ ਗੈਂਗਸਟਰਵਾਦ ਨਾਲ ਜੁੜਿਆ ਹੋਇਆ ਜਿਹੜਾ ਤੁਸੀਂ ਗੈਂਗਸਟਰਵਾਦ ਨੂੰ ਖਲਪੌਲ ਦੀ ਗੱਲ ਕੀਤੀ ਹੈ ਉਸੇ ਮੌਕੇ ਉੱਤੇ ਹਿਊਮਨ ਰਾਈਟ ਕਮਿਸ਼ਨ ਨੇ ਡੀਜੀਪੀ ਦੇ ਥਰੂ ਕੇਪ ਸਰਕਾਰ ਤੋਂ ਜਵਾਬ ਮੰਗਿਆ ਸੀ ਕਿ ਜਿਹੜੇ ਇਨਕਾਊਂਟਰ ਹੋ ਰਹੇ ਨੇ ਉਹ ਫੇਕ ਇਨਕਾਊਂਟਰ ਕੀਤੇ ਜਾ ਰਹੇ ਨੇ ਉਸ ਸੰਬੰਧ ਵਿੱਚ ਇੱਕ ਚਿੱਠੀ ਜਾਰੀ ਹੋਈ ਸੀ ਦੇਖੋ ਕਿਸੇ ਵੀ ਇਨਕਾਊਂਟਰ ਨੂੰ ਫੇਕ ਕਹਿ ਦੇਣਾ ਬਿਨਾਂ ਇਨਵੈਸਟੀਗੇਸ਼ਨ ਤੋਂ ਉਹ ਤਾਂ ਆਪਣੇ ਆਪ ਦੇ ਵਿੱਚ ਹੀ ਜਿਹੜਾ ਦੀ ਉਹ ਸਵਾਲ ਹੈ ਹਿਊਮਨ ਰਾਈਟ ਕਮਿਸ਼ਨ ਕਰ ਰਿਹਾ ਹੈ ਨਹੀਂ ਉਹ ਦੇਖੋ ਮੇਰੀ ਗੱਲ ਸੁਣੋ ਮੈਂ ਪਹਿਲਾਂ ਵੀ ਜਿਹੜੀ ਗੱਲ ਕਹੀ ਹੈ ਕਿ ਉਹ ਪੁਲਿਸ ਦਾ ਇਹ ਕੰਮ ਹੈ ਕਿ ਉਹਨਾਂ ਨੂੰ ਇਹ ਕਿਹਾ ਗਿਆ ਕਿ ਗੈਂਗਸਟਰ ਜਿਹੜੇ ਨੇ ਉਹ ਕਿਸੇ ਜਗ੍ਹਾ ਵੀ ਪੰਜਾਬ ਦੇ ਕਿਸੇ ਜਗ੍ਹਾ ਕਿਸੇ ਨੂੰ ਕੋਈ ਧਮਕੀ ਦਿੰਦੇ ਨੇ ਕਿਸੇ ਤੋਂ ਐਕਸਟਰੈਸ਼ਨ ਮਨੀ ਦੀ ਮੰਗ ਕਰਦੇ ਨੇ ਜਾਂ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦੇ ਨੇ ਪੁਲਿਸ ਦੇ ਵੱਲੋਂ ਸਰਕਾਰ ਦੇ ਵੱਲੋਂ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਊਗਾ ਪਰ ਮੁਝ ਇੱਕ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਵਾਇਰਲ ਹੋਈ ਹੈ ਮਤਲਬ ਕਿ ਕਾगज ਹੋ ਕੇ ਪੱਜ ਰਹੇ ਉਹ ਤੇ ਨਹੀਂ ਹੈਗੀ ਕਿ ਦੇਖੋ ਉਹ ਸਭ ਨੂੰ ਪਤਾ ਹੈ ਜੀ ਕਿ ਉਹ ਮਦਨ ਲਾਲ ਹੈ ਇੱਕ ਜਲਾਲਪੁਰ ਤੋਂ ਪਟਿਆਲੇ ਤੋਂ ਉਹ ਇਹੀ ਕੰਮ ਕਰਦੇ ਰਹੇ ਉਹਦੇ ਮਾਸਟਰ ਸੀ ਪਹਿਲਾਂ ਤਾਂ ਇਹ ਇਹਨਾਂ ਇਹੋ ਦੀਆਂ ਤਕਨੀਕ ਜਿਹੜੀਆਂ ਸੀ ਉਹਨੂੰ ਵਰਤ ਕੇ ਉਹ ਜਿੱਤਦੇ ਰਹੇ ਹੁਣ ਇਹ ਆ ਕਿ ਵੀਡੀਓ ਦਾ ਕਲਚਰ ਆ ਗਿਆ ਜੀ ਉਹਨਾਂ ਨੇ ਬੰਦੇ ਨੂੰ ਆਪ ਹੀ ਜਿਹੜਾ ਭਜਾ ਕੇ ਆਪ ਹੀ ਕਰਕੇ ਕਿਉਂਕਿ ਅਦਾਲਤ ਦੇ ਵਿੱਚ ਜਾਣਾ ਸੀ ਉਹਦੇ ਵਾਸਤੇ ਉਹ ਕੇਸ ਤਿਆਰ ਕੀਤਾ ਗਿਆ ਸੀ ਅਦਾਲਤ ਦਾ ਕੀ ਫੈਸਲਾ ਆਇਆ ਉਹ ਮੈਂ ਤੁਹਾਨੂੰ ਦੱਸਦਾ ਜੀ ਕਿ ਜਿੰਨੀਆਂ ਜਿਹੜੀਆਂ ਪਟੀਸ਼ਨਾਂ ਸੀ ਉਹ ਪੰਜਾਬ ਹਰਿਆਣਾ ਹਾਈ ਕੋਰਟ ਨੇ ਮਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਖਾਰਜ ਕਰ ਦਿੱਤੀ ਸਰ ਜੀ ਸਿੰਘ ਬਾਦਲ ਨੇ ਕਿਹਾ ਵੀ ਜੇ AI ਨਾਲ ਉਹ ਆਡੀਓ ਹੈਗੀ ਆ ਤਾਂ ਪਰਚਾ ਕਿਉਂ ਦਰਜ ਕਰਦੇ ਪਰਚਾ ਦਰਜ ਹੋ ਗਿਆ ਜੀ ਪਰਚਾ ਦਰਜ ਹੋ ਗਿਆ ਜੀ ਉਦੇ ਉੱਤੇ ਪਰਚਾ ਦਰਜ ਹੋ ਗਿਆ ਜਿਹੜੇ ਸੰਮਣ ਹੋਏ ਆ ਉਹ ਪਰਚਾ ਦਰਜ ਹੋਣ ਤੋਂ ਬਾਅਦ ਹੀ ਹੋਇਆ ਜੀ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜਾਰੀ ਹੈ ਔਰ ਉਹਦੀ ਤਹਿ ਤੱਕ ਜਿਹੜਾ ਜੁਆਜਾ ਜਾਊਗਾ ਕੋਈ ਵੀ ਵਿਅਕਤੀ ਜਿਹੜਾ ਏਆਈ ਦੇ ਨਾਲ ਇਦਾਂ ਕਿਸੇ ਦੀ ਬੇਇਜ਼ਤੀ ਕਰਨ ਦੀ ਕੋ ਹਾਂ ਇਹਨਾਂ ਜ਼ਰੂਰ ਹੈ ਇਸ ਮਾਮਲੇ ਦੇ ਉੱਤੇ ਕਾਂਗਰਸ ਚੋਪਾ ਆ ਜੇ ਜਿਹੜੀ ਏਆਈ ਦੇ ਨਾਲ ਵੀਡੀਓ ਉਹਨਾਂ ਦੀ ਬਣਾ ਕੇ ਅਕਾਲੀ ਦਲ ਨੇ ਆਪਣੇ ਪੇਜ ਦੇ ਉੱਤੇ ਪਾਈ ਆ ਕਾਂਗਰਸ ਚੋਪਾ ਜੀ ਸ਼ਾਇਦ ਕਾਂਗਰਸ ਨੇ ਐਕਸੈਪਟ ਕਰ ਲਿਆ ਅਸੀਂ ਨੇ ਐਕਸੈਪਟ ਕਰਦੇ ਕਿ ਉਹ ਜਿਹੜੀ ਉਸ ਸਾਬ ਹਰ ਪੀੜਤਾ ਦੀ ਜਿਹੜਾ ਮੁਆਵਜ਼ੇ ਦੀ ਕੀ ਪੋਜੀਸ਼ਨ ਹੈ ਜੀ ਇਹਦਾ ਬਾਰੇ ਤੇ ਵਾਟਰ ਲੋਕਿੰਗ ਨਾਲ ਵੀ ਪ੍ਰੋਬਲਮ ਆਈ ਹੈ ਉਹਨਾਂ ਦੇ ਹੱਦ ਤੱਕ ਉਹਨਾਂ ਨੂੰ ਕੁਝ ਨਹੀਂ ਮਿਲਿਆ ਹੋਰ ਉਹਦੇ ਬਾਰੇ ਕੀ ਹੈ ਦੇਖੋ ਜਿਹੜੇ ਤੋਂ ਇਲਾਵਾ ਜਿਹੜਾ ਦੂਜਾ ਵਾਟਰ ਲੋਕਿੰਗ ਆ ਮੀਂਹ ਵਾਲੇ ਜਿਹੜੇ ਸਾਡੇ ਸਭ ਤੋਂ ਜਿਹੜੀ ਪਹਿਲਾ ਪ੍ਰਾਇੋਰਟੀ ਸੀ ਉਹ ਕਿਸਾਨਾਂ ਦੀ ਜਿਹੜੀ ਫਸਲ ਖਰਾਬ ਹੋਈ ਸੀ ਉਹ ਸੀ ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਜਿਹੜਾ ਉਹ ਦਿੱਤਾ ਜਾ ਚੁੱਕਾ ਹੈ ਇਹਦੇ باوجود ਕਿ ਕੇਂਦਰ ਦੀ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਧੋਖਾ ਕੀਤਾ ਪੰਜਾਬ ਦੇ ਨਾਲ ਬਾਰ-ਬਾਰ ਜਿਹੜਾ ਉਹ ਧੋਖਾ ਕੀਤਾ ਜਿਹੜੇ ਘਰਾਂ ਦੀ ਗੱਲ ਆ ਉਹ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਉਹ ਫੰਡਸ ਜਾਰੀ ਕੀਤੇ ਸੀਗੇ ਜੇ ਕੋਈ ਰਹਿੰਦੇ ਨੇ ਉਹ ਆਉਂਦੇ ਦਿਨਾਂ ਦੇ ਦੌਰਾਨ ਜਿਹੜੇ ਉਹ ਜਾਰੀ ਹੋ ਜਾਣਗੇ ਜਿਹੜੀ ਰੇਤਾ ਚੁਕਾਉਣ ਵਾਲੀ ਗੱਲ ਸੀਗੀ ਜਿਹਦਾ ਖੇਤ ਉਹਦੀ ਰੇਤ ਵਾਲੀ ਉਹ ਜਿਸ ਕਿਸਮ ਦੇ ਨਾਲ ਲੋਕਾਂ ਨੇ ਮਿਹਨਤ ਕੀਤੀ ਆ ਲੋਕਾਂ ਨੇ ਮਦਦ ਜਿਹੜੀ ਆ ਜੀ ਉਹ ਕੀਤੀ ਆ ਉਹ ਕਾਫੀ ਹੱਦ ਤੱਕ ਉਸ ਜ਼ਮੀਨ ਜਿਹੜੀ ਆ ਉਹਦੇ ਤੇ ਫਸਲ ਬੀਜਣ ਜੋਗੇ ਸੀ ਹੋਗੇ ਉਹਦਾ ਟਾਈਮ ਬਧਾਰੇ ਦਸੰਬਰ ਸੀ ਉਹਦਾ ਲਾਸਟ ਸੀ ਜੇ ਲੋੜ ਪਈ ਤਾਂ ਜਰੂਰ ਬਤਾਵਾਂਗੇ ਪਰ ਉਹ ਸਾਬ 2022 ਚ ਤੁਹਾਡੀ ਪਾਰਟੀ ਵੱਲੋਂ ਕਿਹਾ ਗਿਆ ਸੀ ਵੀ ਪੰਜਾਬ ਦਾ ਜਿਹੜਾ ਕਰਜ਼ਾ ਅਸੀਂ ਘਟਾਵਾਂਗੇ ਪਰ ਦਿਨੋਂ ਦਿਨ ਵੱਧਦਾ ਜਾ ਰਿਹਾ ਦੇਖੋ ਇਸ ਤਰ੍ਹਾਂ ਹੈ ਕਿ ਕਰਜ਼ਾ ਚੜਾਇਆ ਕਿਨੇ ਆ ਜੇ ਤੁਸੀਂ 20 ਸਾਲ ਦਾ ਪਿਛਲੇ ਜਿਹੜਾ ਜੀ ਉਹ ਕਰੋ ਕਿ ਉਦੋਂ ਕਿੰਨਾ ਸੀਗਾ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਜੀ ਉਹ ਵਧਿਆ ਅਸੀਂ ਹਰ ਖੇਤਰ ਦੇ ਵਿੱਚ ਜਿਹੜਾ ਦੀ ਉਹ ਕੋਈ ਨਾ ਕੋਈ ਤਰੀਕਾ ਲੱਭ ਕੇ ਉਹਨੂੰ ਸਹੀ ਕਰਨ ਦਾ ਯਤਨ ਕਰ ਰਹੇ ਆਂ ਪੀਐਸਪੀਸੀਐਲ ਦੀ ਜਿਹੜੀ ਕਿਸ਼ਤ ਜਾਂਦੀ ਸੀ ਉਹ ਔਨ ਟਾਈਮ ਜੇ ਕਿਸੇ ਨੇ ਦਿੱਤੀ ਆ ਤਾਂ ਉਹ ਮੌਜੂਦਾ ਪੰਜਾਬ ਸਰਕਾਰ ਨੇ ਹੀ ਜਿਹੜੀ ਆ ਉਹ ਦਿੱਤੀ ਆ ਪੰਜਾਬ ਆਪਣੇ ਪੈਰਾਂ 'ਤੇ ਖੜਾ ਹੋਊਗਾ ਮੈਨੂੰ 100% ਯਕੀਨ ਆ ਆਉਣ ਵਾਲੇ ਦਿਨਾਂ ਦੇ ਦੌਰਾਨ ਔਰ 27 ਦੇ ਵਿੱਚ ਅਸੀਂ ਸਰਕਾਰ ਰਿਪੀਟ ਕਰਾਂਗੇ ਅਗਲੇ 5 ਸਾਲਾਂ ਦੇ ਦੌਰਾਨ ਜਿਹੜੇ ਕੰਮ ਰਹਿ ਗਿਆ ਉਹ ਵੀ ਪੂਰੇ ਕਰਾਂਗੇ ਸਭ ਤੋਂ 27 ਦੇ ਵਿੱਚ ਤੁਸੀਂ ਲੇਡੀਜ਼ ਦਾ ਜਿਹੜਾ 1000 ਰੁਪਿਆ ਉਹਨਾਂ 'ਚ ਕਾਫੀ ਅਕਰੋਸ਼ ਹੈ ਜੀ ਲੇਡੀਜ਼ 'ਚ ਉਹ ਇੱਕੋ ਹੀ ਰਹਿ ਗਿਆ ਬਾਕੀ ਸਾਰਾ ਕੁਝ ਕਰਤਾ ਅਸੀਂ ਤਾਂ ਬਹੁਤਾ ਕੁਝ ਉਹ ਕਰਤਾ ਜਿਹੜਾ ਵਾਦਾ ਵੀ ਨਹੀਂ ਕੀਤਾ ਸੀਗਾ ਇਹ ਆਉਣ ਵਾਲੇ ਬਜਟ ਤੋਂ ਪਹਿਲਾਂ ਪਹਿਲਾਂ 1000 ਰੁਪਏ ਜਿਹੜਾ ਔਰਤਾਂ ਨੂੰ ਦਿੱਤਾ ਪੰਨਾ ਸਾਹਿਬ ਪੰਨਾ ਸਾਹਿਬ 10 ਲੱਖ ਵੀ ਨਹੀਂ ਹੋਣਾ ਰੈਕਸ਼ਨ ਹੋ ਰਹੀ ਹੈ ਜਿਲ੍ਹਾ ਕਿਸੇ ਤੋਂ ਬਲਾਕ ਜੀ ਇਹ ਉਸ ਸਾਈਡ ਦਾ ਸੈਮੀਫਾਈਨਲ ਆ ਫਾਈਨਲ ਵਾਲੇ ਸਾਈਡ ਚ ਉਹ ਨਹੀਂ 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 ਜਿਹੜਾ ਸੈਮੀਫਾਈਨਲ ਤਰਨਤਾਨ ਦਾ ਕਹਿੰਦੇ ਸੀਗੇ ਕਿ ਸੈਮੀਫਾਈਨਲ ਆ ਉਹਨਾਂ ਦੀਆਂ ਜਮਾਨਤਾਂ ਜਬਤ ਹੋ ਗਈਆਂ ਉਹਨਾਂ ਨੂੰ ਪੁੱਛੋ ਵੀ ਉਹ ਸੈਮੀਫਾਈਨਲ ਸੀ ਜਿਓ ਸੈਮੀਫਾਈਨਲ ਕਹਿੰਦੇ ਆ ਤੇ ਇਹਦਾ ਮਤਲਬ ਅਸੀਂ ਫਾਈਨਲ ਚ ਪਹੁੰਚ ਗਏ ਅਸੀਂ ਤਾਂ ਉਹਨੂੰ ਸੈਮੀਫਾਈਨਲ ਨਹੀਂ ਸੀ ਕਿਹਾ ਅਸੀਂ ਇਹਨੂੰ ਮਹਿਜ਼ ਇਲੈਕਸ਼ਨ ਵੱਲੋਂ ਜਿਹੜਾ ਜੀ ਉਹ ਲੜ ਰਹੇ ਆ ਜਿਵੇਂ ਦੂਸਰੀਆਂ ਅਸੀਂ ਇਲੈਕਸ਼ਨ ਜਿੱਤੀਆਂ ਨੇ ਉਦਾਂ ਹੀ ਇਹ ਅਸੀਂ ਜਿੱਤਾਂਗੇ ਧੰਨਵਾਦ